ਇੱਕ ਗੁਰਬਾਣੀ ਕਹਿੰਦੀ ਆ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੈ ਬਾਤੀ ਠਹਿਰਾਨੀ, ਸੁੰਨਾ ਮੰਦਰ ਹੋਈ। ਰੇ ਬਉਰੇ ਤੋਹੇ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਇਨਸਾਨ ਆਇਆ ਇੱਥੇ ਬੰਦਗੀ ਕਰਨ ਵਾਸਤੇ, ਨਾਮ ਜਪਣ ਵਾਸਤੇ, ਆਪਣਾ ਜੀਵਨ ਸੰਧਾਰਨ ਵਾਸਤੇ। ਆਓ ਉਹਨਾਂ ਦੀ ਕਵਿਤਾ ਚੋਂ, ਉਹਨਾਂ ਦੀ ਰਚਨਾ ਚੋਂ ਇਨਸਾਨ ਪ੍ਰਤੀ, ਬੰਦੇ ਪ੍ਰਤੀ ਕਵਿਤਾ ਲਿਖੀ ਹੈ ਕਿ ਇਹ ਜੱਗ ਨੂੰ ਛੱਡਣਾ ਹੈ। ਇੱਥੋਂ ਇਹ ਜਿਹੜਾ ਸਾਡਾ ਸਰੀਰ ਹੈ, ਇਹਨੂੰ ਇੱਕ ਪਿੰਜਰਾ ਕਿਹਾ ਜਾਂਦਾ ਹੈ, ਜਿਹੜਾ ਇਹਦੇ ਵਿੱਚ ਪ੍ਰਮਾਤਮਾ ਦੀ ਜੋਤ ਹੈ, ਭੌਰ ਕਹਿੰਦੇ ਆ। ਜਦੋਂ ਉਹ ਚਲਿਆ ਗਿਆ, ਇਹ ਖਾਲੀ ਰਹਿ ਕੇ ਇੱਥੇ ਪੈ ਜਾਣਾ, ਰਹਿ ਜਾਣਾ। ਆਓ ਉਹਨਾਂ ਦੀ ਕਵਿਤਾ ਤੋਂ ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ, ਕਵਿਤਾ ਇਹ ਆ ਰਹੀ ਹੈ ਜੀ।
ਜੀਮ ਜੱਗ ਹੈ ਸਰਾ ਮੁਸਾਫਰਾਂ ਦੀ, ਰਹਿਣਾ ਕਿਸੇ ਨਾ ਪੈਰ ਪਸਾਰ ਇੱਥੇ। ਰਿਸ਼ੀ ਮੁਨੀ ਤੇ ਪੀਰ ਪੈਗੰਬਰ ਵੀ ਖੁੱਲ ਰਹੇ ਨੀ ਰਾਮ ਅਵਤਾਰ ਇੱਥੇ।
ਬਣੇ ਰਹੋ।
ਜੋਧੇ ਅਰਜਨ ਭੀਮ ਹਨੂਮਾਨ ਜੈਸੇ, ਲੰਕਾ ਰਾਵਣ ਵੀ ਗਏ ਵਿਸਾਰ ਇੱਥੇ। ਝੂਠਾ ਸਮਝ ਕੇ ਜੱਗ ਦਰਬਾਰ ਸਿੰਘਾ, ਸੱਚੇ ਨਾਮ ਦਾ ਕਰੋ ਵਪਾਰ ਇੱਥੇ।
ਹੋ ਆ ਜਗਤ ਬਗੀਚੇ ਮੈਂ ਗਾਫਲ ਸੈਰ ਕਰਨ ਲਈ ਆਇਆ, ਜੜ ਮਾਇਆ ਚੰਦਰੀ ਨੇ ਘੇਰ ਕੇ ਤੈਨੂੰ ਵੀ ਵਸਾਇਆ।
ਹੋ ਕਿਉਂ ਭੁੱਲਦਾ ਭਗਵਾਨ ਨੂੰ, ਜਿਸ ਆਖਰ ਪਾਰ ਲਗਾਨਾ।
ਜਿਸ ਨੇ
ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਓਏ ਜਗ ਚੱਲਣ ਹਾਰ ਮਨਾ ਫਸਿਆ ਫਿਰਦਾ ਵੀ ਭੁਲੇਖੇ, ਜੇ ਸੋਚ ਸਮਝ ਵੇਖੇ ਇਹ ਸਭ ਦੇਣ ਲੈਣ ਦੇ
ਬਈ
ਬਈ ਹੋ ਗਏ ਬਰਾਬਰ ਤੋਂ
ਲੇਖੇ।
ਕਿਸੇ ਨੇ ਨਹੀਂ
ਕਰੀ ਕਰੀ ਅਟਕਾਨਾ। ਕਰ ਖਾਲੀ ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਉਹ ਬਣ ਗਏ ਮੁਸਾਫਰਿਓ,
ਬਣੇ ਰਹੋ।
ਬਣ ਗਏ ਮੁਸਾਫਰਿਓ, ਜਿਨ੍ਹਾਂ ਨੇ ਨਕਲੀ ਸੂਰਜ ਚਾੜੇ, ਤਨ ਤਨ ਤਖਤਾਂ ਦੇ ਧਰਤੀ ਕਰਤੀ ਸੀ ਨੋ ਫਾੜੇ।
ਉਹ ਸਤ
ਸਾਗਰ ਨੀਰ ਭਰੇ, ਜਿਨ੍ਹਾਂ ਨੂੰ ਦੀਪ ਨਾਮ ਸੇ ਮਾਨਾ। ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਉਹ ਇਸ ਪਿਆਰੀ ਦੁਨੀਆ ਨੂੰ ਤਜ ਕਰ ਤੁਰ ਗਏ ਪਿਰਥੂ ਵਰਗੇ, ਸੀ ਧਰਤੀ ਬਹਿਕ ਕਰੀ ਪਰਬਤ ਇਕੱਠੇ ਕਰ ਕਰ ਤਰ ਗਏ।
ਹੋ ਕੀ ਬਦਨ ਬਤਾ ਸਕੀਏ, ਜਿਨ੍ਹਾਂ ਦੀ ਚੋਟੀ ਵਿੱਚ ਅਸਮਾਨਾ, ਚੋਟੀ ਵਿੱਚ ਅਸਮਾਨਾ।
ਜਿਨ੍ਹਾਂ ਦੀ।
ਕਰ ਖਾਲੀ ਹਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਉਹ ਜੋ ਕਾਲ ਚੁਰਾਸੀ ਦਾ ਲੜਿਆ ਉਹਦੇ ਨਾਲ ਜਲੰਧਰ, ਅਕਲਾਂ ਦੇ ਕੋਟ ਗਏ ਅਫਲਾਤੂਨ ਸਣੇ ਸਿਕੰਦਰ।
ਬਈ ਉਹ ਸਾਇੰਸਦਾਨਾਂ ਦਾ ਸਿੰਧ ਮੇ ਅਬ ਤੱਕ ਕਾਇਮ ਨਿਸ਼ਾਨਾ, ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਉਹ ਹਰਨਾ ਕਸ਼ਪ ਕਿੱਥੇ ਹੈ? ਹਰਨਾਮ ਕਸ਼ਪ ਕਿੱਥੇ ਹੈ, ਜਿਹਨੇ ਆਪਣਾ ਨਾਮ ਜਪਾਇਆ? ਜਿਤ ਲਹੇ ਦੇਵਤੇ ਵੀ ਝੰਡਾ ਦੇਵਪੁਰੀ ਤੇ ਲਾਇਆ।
ਉਹ ਤਰਲੋਕੀ ਸਾਰੀ ਤੋਂ ਚਾਹੁੰਦਾ ਰੱਬ ਦਾ ਨਾਮ ਮਟਾਨਾ, ਕਰ ਖਾਲੀ ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਉਸ ਤਾਜ ਕਵੀਆਂ ਦੇ ਵਿਆਸ ਜੀ ਤਰਲੋਕੀ ਨੂੰ ਮਿਣ ਗਏ, ਰਚ ਅਠਾਰਾਂ ਪ੍ਰਾਣ ਗਏ, ਤਾਰੇ ਮਿਰਤ ਮੰਡਲ ਦੇ ਗਿਣ ਗਏ।
ਉਹ ਬਰਮਾ ਸ਼ਿਵ ਵਿਸ਼ਨੂੰ ਨੂੰ ਪਊਗਾ ਆਖਰ ਮੁਖ ਛਪਾਨਾ, ਕਰ ਖਾਲੀ ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਉਹ ਨਰਸੀ ਜਿਹੇ ਚਤਰਾਂ ਦੀ ਚੱਲੀ ਨਾ ਚੱਲਦੀ ਚਤਰਾਈ, ਗੰਜ ਜੋੜ ਗਏ ਕਾਰੂ ਮਾਇਆ ਨਾਲ ਗਈ ਨਾ ਪਾਈ।
ਉਹ ਕਹਿ ਤੁਰੇ ਪਰੱਪੇ ਨੂੰ, ਮੇਰੇ ਹੱਥ ਨਾ ਮੂਲ ਲਕਾਨਾ, ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਉਹ ਸੁੱਕ ਜਾਣੇ ਸਾਗਰ ਵੀ ਹੋਏ, ਸੁੱਕ ਜਾਣੇ ਸਾਗਰ ਵੀ ਬੰਦਿਆ ਆਈ ਜਦੋਂ ਅਖੀਰ, ਪਰਬਤ ਵੀ ਰਹਿਣੇ ਨੀ ਤੇਰਾ ਕਿਸ ਵਿਧ ਬਚੂ ਸਰੀਰ।
ਬਣਿਆ ਰਾ ਬਿਲੂਆ। ਉਹ ਪਣ ਤੀਰ ਕਾਲਜੇ ਨੂੰ, ਕਾਲ ਦਾ ਉੱਕਣਾ ਨਹੀਂ ਨਿਸ਼ਾਨਾ, ਕਾਲ ਦਾ ਉੱਕਣਾ ਨਹੀਂ ਨਿਸ਼ਾਨਾ, ਕਰ ਖਾਲੀ ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਆ ਬ੍ਰਿਜ ਲਾਲ ਜ਼ਿੰਦਗੀ ਦੇ ਸਹਾਰੇ ਨਾਮ ਦਾਨ ਹੈ ਦੋਵੇਂ, ਅਨਮੁੱਲੇ ਹੀਰੇ ਨੂੰ ਗਾਫਲ ਕਿਉ ਮਤਲਬ ਕਿਉ ਖੋਵੇਂ।
ਉਹ ਬਿੱਲੂ ਸਿੰਘ ਰੂਪ ਕਹੇ ਕਰਨੈਲ ਸਿਆਂ ਹੈ ਜੋਬਨ ਦਾ ਗਾਨਾ, ਸੱਤ ਪਲ ਹੈ ਜੋਬਨ ਦਾ ਗਾਨਾ, ਕਰ ਖਾਲੀ ਕਰ ਖਾਲੀ ਪਿੰਜਰੇ ਨੂੰ, ਇੱਕ ਦਿਨ ਹੋ ਜੂ ਭੌਰ ਰਵਾਨਾ।
ਕਰ ਖਾਲੀ ਇੱਕ ਦਿਨ ਹੋ ਜੂ ਪਾਰ ਰਵਾਨਾ।